ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕੈਨੇਡਾ ਦੇ ਵਿੱਚ ਭਾਰਤੀ ਅਤੇ ਖਾਲਿਸਤਾਨੀ ਆਪਸ 'ਚ ਭਿੜ ਗਏ, ਆਜ਼ਾਦੀ ਦਿਵਸ ਮਨਾਉਣ ਲਈ ਇਕੱਠੇ ਹੋਏ ਸੀ ਗੁਰੂ ਘਰ ਵਿਖੇ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਤੋਂ ਵਾਪਸ ਆਪਣੇ ਘਰ ਪਰਤੀ vinesh phogat ਦਿੱਲੀ ਏਅਰਪੋਰਟ ਤੇ ਹੋਈ ਭਾਵੁਕ। ਕਾਨਪੁਰ 'ਚ ਵਾਪਰਿਆ ਭਿਆਨਕ ਰੇਲ ਹਾਦਸਾ, ਸਾਬਰਮਤੀ ਐਕਸਪ੍ਰੈਸ ਦੇ ਬਾਈ ਡੱਬੇ ਪਟੜੀ 'ਚੋਂ ਉਤਰੇ, ਹੈਲਪਲਾਈਨ ਨੰਬਰ ਹੋਏ ਜਾਰੀ। ਅਦਾਲਤ ਅਤੇ ਐਸਡੀਐਮ ਦੇ ਬਾਹਰ ਕੰਧਾਂ ਤੇ ਖਾਲਿਸਤਾਨ ਦੇ ਲਿਖੇ ਗਏ ਨਾਅਰੇ। ਅੰਮ੍ਰਿਤਸਰ ਵਿਖੇ ਪੈਂਦੇ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਵਿਖੇ ਸੇਵਾਦਾਰ ਨਾਲ ਵਿਅਕਤੀ ਨੇ ਕੀਤੀ ਬਦਸਲੂਕੀ, ਸੀਸੀਟੀਵੀ ਵਿੱਚ ਤਸਵੀਰਾਂ ਹੋਈਆਂ ਕੈਦ। ਬਰਨਾਲਾ ਵਿਖੇ ਅੱਜ ਔਰਤਾਂ ਨੂੰ ਰੱਖੜੀ ਦਾ ਤੋਹਫ਼ਾ ਦੇਣਗੇ ਸੀਐਮ ਭਗਵੰਤ ਮਾਨ। ਮਰੀਜ਼ਾਂ ਲਈ ਖਾਸ ਖਬਰ, ਅੱਜ ਪੂਰੀ ਤਰ੍ਹਾਂ ਬੰਦ ਰਹਿਣਗੀਆਂ ਓਪੀਡੀ ਦੀਆਂ ਸੇਵਾਵਾਂ, ਸਿਰਫ ਐਮਰਜੈਂਸੀ ਸੇਵਾਵਾਂ ਰਹਿਣਗੀਆਂ ਚਾਲੂ। ਹਰਿਆਣਾ ਵਿੱਚ ਸਵਾਰੀਆਂ ਨਾਲ ਭਰੀ ਬੱਸ ਟਰੱਕ ਨਾਲ ਟਕਰਾਈ, ਡਰਾਈਵਰ ਦੀ ਗਰਦਨ ਉਤਰ ਕੇ ਗਿਰੀ ਟਰੱਕ 'ਚ, ਬਾਈ ਲੋਕ ਹੋਏ ਜ਼ਖਮੀ। ਪੰਜਾਬ ਦੀ ਧੀ ਨੇ ਵਧਾਇਆ ਦੇਸ਼ ਦਾ ਮਾਣ, ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਤੇ ਲਹਿਰਾਇਆ ਤਿਰੰਗਾ। ਦੋ ਹੋਰ ਨਸ਼ਾ ਤਸਕਰਾਂ ਨੂੰ ਭੇਜਿਆ ਜਾਵੇਗਾ ਡਿਬਰੂਗੜ੍ਹ ਜੇਲ੍ਹ, ਅੰਮ੍ਰਿਤਪਾਲ ਦੇ ਪਿਤਾ ਨੇ ਦਿੱਤਾ ਬਿਆਨ, ਅੰਮ੍ਰਿਤਪਾਲ ਨੂੰ ਹੋਇਆ ਕੁਝ ਤਾਂ ਸਰਕਾਰ ਹੋਵੇਗੀ ਜ਼ਿੰਮੇਵਾਰ। ਸੂਤਰਾਂ ਮੁਤਾਬਿਕ ravneet bittu ਨੂੰ ਰਾਜ ਸਭਾ ਭੇਜਣ ਦੀ ਕੀਤੀ ਜਾ ਰਹੀ ਹੈ ਤਿਆਰੀ। ਪੰਜਾਬ ਦਾ ਮੌਸਮ ਰਹੇਗਾ ਸਾਫ਼, ਇੱਕੀ ਅਗਸਤ ਨੂੰ ਟੁੱਟਵਾਂ ਮੀਂਹ ਪੈਣ ਦੀ ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਬਠਿੰਡਾ ਵਿਖੇ ਗੋਲੀਆਂ ਚਲਾਉਣ ਵਾਲਾ ਨੌਜਵਾਨ ਹੋਇਆ ਗ੍ਰਿਫਤਾਰ, ਸੜਕ ਦੇ ਵਿਚਾਲੇ ਖੜ੍ਹ ਕੇ ਕੀਤੀ ਸੀ ਫਾਇਰਿੰਗ। ਮਿਡ ਡੇ ਮੀਲ ਦੇ ਵਿੱਚ ਘੋਟਾਲੇ ਦਾ ਸ਼ੱਕ, ਪੰਜਾਬ ਭਰ 'ਚ ਜਾਂਚ ਦੀ ਕੀਤੀ ਗਈ ਮੰਗ, ਸਿੱਖਿਆ ਮੰਤਰਾਲੇ ਨੇ ਪੰਜਾਬ ਤੋਂ ਤੀਹ ਦਿਨਾਂ ਦੇ ਅੰਦਰ ਮੰਗਿਆ ਜਵਾਬ। ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦਾ ਹੋਇਆ ਐਲਾਨ। raja warring ਨੇ ਵਿਰੋਧੀ ਸਰਕਾਰ ਤੇ ਕਸੇ ਤਿੱਖੇ ਤੰਜ਼, ਕਿਹਾ ਆਪ ਦੇ ਰਾਜ ਵਿੱਚ ਨਸ਼ਾ ਵਧਿਆ। ਫੈਕਟਰੀ ਖਿਲਾਫ ਧਰਨੇ ਤੇ ਬੈਠੇ ਲੋਕਾਂ ਦਾ ਹਾਲ ਜਾਣਨ ਲਈ ਪਹੁੰਚੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਹਿਮਾਚਲ ਜਾਣ ਵਾਲਿਆਂ ਦਾ ਵਧਿਆ ਖਤਰਾ, ਹਿਮਾਚਲ 'ਚ ਮੁੜ ਫਟਿਆ ਬੱਦਲ, ਹਾਈਵੇ ਹੋਇਆ ਬੰਦ। ਰੱਖੜੀ ਦੇ ਤਿਉਹਾਰ ਮੌਕੇ ਬਾਜ਼ਾਰ 'ਚ ਦੇਖਣ ਨੂੰ ਮਿਲ ਰਹੀ ਹੈ ਰੌਣਕ, ਰੰਗ ਬਰੰਗੀਆਂ ਰੱਖੜੀਆਂ ਲੱਗੀਆਂ ਦੁਕਾਨਾਂ ਤੇ। ਖੰਨੇ ਵਿਖੇ ਸ਼ਿਵਲਿੰਗ ਦੀ ਹੋਈ ਬੇਅਦਬੀ ਨੂੰ ਲੈ ਕੇ ਹਿੰਦੂ ਸੰਗਠਨ ਦੇ ਰਿਹਾ ਹੈ ਧਰਨਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।